ਵੀਡੀਓ ਵਾਇਰਲ ਹੈ, ਪਲੈਨਡ ਹੈ ਤੇ ਉਹ ਲੜਕੀ ਤੋਂ ਉਕਸਾ ਕੇ ਅਖਵਾਇਆ। ਇਹ ਕੌਣ
ਬੀਬੀ ਕਹਿ ਰਹੀ ਕਿ ਮੈਂ ਮਾਨਹਾਨੀ ਦਾ ਕੇਸ ਕਰੂੰਗੀ ਉਹਨਾਂ ਤੇ।
ਦੇਖੋ ਜੀ, ਕੁਝ ਨਹੀਂ ਹੁੰਦਾ, ਜਾਂ ਉਹ ਗੁੱਸਾ ਬੋਲ ਆਪਦੇ ਆਪੇ ਤੋਂ ਬਾਹਰ ਹੋਣ ਲੱਗਦਾ ਜਿਹੜਾ ਲੜਕਾ। ਉਸ ਤੋਂ ਪਹਿਲਾਂ ਲੜਕੀ ਨੇ ਐਡੀ ਬੇਹੂਦਗੀ ਨਾਲ ਗਾਲ ਕੱਢੀ ਜਿਹੜੀ ਸ਼ੋਭਾ ਹੀ ਨਹੀਂ ਦਿੰਦੀ, ਤੇ ਉੱਤੋਂ ਬੇਸ਼ਰਮ ਹੋ ਕੇ ਚੈਨਲਾਂ ਤੇ ਕਹਿ ਰਹੀ ਹੈ ਮੈਂ ਵੀ ਬੰਦਿਆਂ ਵਾਲੀਆਂ ਗਾਲਾਂ ਕੱਢ ਸਕਦੀ ਹਾਂ। ਹਾਂ, ਇੱਕ ਗੱਲ ਹੋਰ ਹੈ ਕਿ ਉਹ ਜਿਹੜੀ ਸਮਰ ਹੈ ਨਾ, ਉਹਦਾ ਫਿਊਚਰ ਵੀ ਖਤਮ ਹੈ।
ਸਭ ਤੋਂ ਜ਼ਿਆਦਾ ਚਰਚਿਤ ਅੱਜ ਦਾ ਵਿਸ਼ਾ ਜਿਹੜਾ ਚੱਲ ਰਿਹਾ ਸੋਸ਼ਲ ਮੀਡੀਆ ਤੇ, ਬਹੁਤ ਵੱਡੇ ਵੱਡੇ ਚੈਨਲ ਜਿਨ੍ਹਾਂ ਤੋਂ ਨਹੀਂ ਵੀ ਉਮੀਦ ਸੀ ਉਹਨਾਂ ਤੇ ਵੀ ਇਹੀ ਹੀ ਖਬਰਾਂ ਨੇ ਕਿ ਅੱਜ ਡਾਂਸਰ ਦੇ ਨਾਲ ਕੀ ਹੋਇਆ। ਮਾਫ ਕਰਨਾ, ਇਹ ਸ਼ਬਦ ਮੈਂ ਤਾਂ ਵਰਤ ਰਿਹਾ ਕਿ ਖੁਦ ਇਹ ਸ਼ਬਦ ਵਰਤਦੇ ਨੇ ਕਿ ਸਟੇਜ ਤੇ ਪਰਫਾਰਮੈਂਸ ਕਰਨ ਵਾਲੇ, ਲੋਕਾਂ ਦੇ ਵਿਆਹਾਂ 'ਚ ਲੋਕਾਂ ਨੂੰ ਖੁਸ਼ ਕਰਨ ਵਾਲੇ ਆਪਦੇ ਆਪ ਨੂੰ ਡਾਂਸਰ ਸ਼ਬਦ ਵਰਤਦੇ ਨੇ, ਤੇ ਉਹਨਾਂ ਦਾ ਜਿਹੜਾ ਵਿਆਹ ਦੇ ਵਿੱਚ ਵਿਵਾਦ ਹੁੰਦਾ, ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਆ, ਉਹਦੇ ਵਿੱਚ ਇੱਕ ਲੜਕੀ ਦੇ ਵੱਲੋਂ ਜਿਹੜੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ ਤੇ ਇੱਕ ਲੜਕੀ ਵਾਲਾ ਪੱਖ ਸਾਹਮਣੇ ਆਉਂਦਾ। ਆਪਾਂ ਦੂਜੇ ਪੱਖ ਤੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਕੁਲਦੀਪ ਸਿੰਘ ਹਨੂੰਮਾਨਗੜ੍ਹ, ਦੱਸ ਦਈਏ ਨਾਲ ਨਾਲ ਚਮਕੀਲੇ ਦੀ ਵੀ ਗੱਲਬਾਤ ਕਰਨੀ ਹੈ ਕਿਉਂਕਿ ਬਾਈ ਜੀ ਵੀ ਕੁੜਤਾ ਉਦਾਂ ਦਾ ਹੀ ਪਾਈ ਫਿਰਦੇ ਆ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੋ?
ਬਿਲਕੁਲ ਜੀ।
ਕੀ ਲੱਗਦਾ ਮਾਮਲਾ ਕਿਵੇਂ ਹੈ? ਸਭ ਤੋਂ ਵੱਡੇ ਵੱਡੇ ਜਿਹੜੇ ਚੈਨਲ ਜਿਹੜੇ ਪੰਜਾਬ ਦੇ ਅੱਜ ਲੋਕ ਸਭਾ ਚੋਣਾਂ, ਉਹਨਾਂ ਤੇ ਗੱਲ ਕਰਨੀ ਚਾਹੀਦੀ ਸੀ, ਹੋਰ ਬਹੁਤ ਸਾਰੇ ਮੁੱਦੇ ਸੀ ਉਹਨਾਂ ਤੇ ਗੱਲ ਕਰਨੀ ਚਾਹੀਦੀ ਸੀ। ਜਦੋਂ ਜਿਹੜਾ ਚੈਨਲ ਖੋਲ੍ਹ ਕੇ ਦੇਖਦੇ ਹਾਂ ਕਿਉਂਕਿ ਪੰਜਾਬ ਦੀ ਅਪਡੇਟ ਤਾਂ ਨਹੀਂ ਆਈ, ਉੱਥੇ ਇਹ ਹੀ ਦੇਖਣ ਨੂੰ ਮਿਲ ਰਿਹਾ ਕਿ ਇੱਕ ਸਟੇਜ ਤੇ ਪਰਫਾਰਮੈਂਸ ਕਰਨ ਵਾਲੀ ਕੁੜੀ ਦੇ ਨਾਲ ਕੀ ਹੋਇਆ ਤੇ ਕੁੜੀ ਨੇ ਲੋਕਾਂ ਨੂੰ ਕਿਉਂ ਗਾਲਾਂ ਕੱਢੀਆਂ।
ਦੇਖੋ, ਮਾਫੀ ਚਾਹਣਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ, ਪਰ ਜਿਹੜੀ ਬੇਬਾਕਤਾ ਅਨਕਲਚਰਡ ਗੱਲ ਹੈ ਕਿ ਅਸੀਂ ਕਥਾਵਾਚਕ ਜਾਂ ਰਾਗੀ ਢਾਡੀ ਸਟੇਜ ਤੋਂ ਕਈ ਵਾਰੀ ਕਹਿੰਦੇ ਆ ਵੀ ਅਸੀਂ ਮੱਸੇ ਰੰਗੜ ਦੇ ਰਾਹ ਪਏ ਹੋਏ ਹਾਂ।
ਹੂੰ ਹੂੰ
ਜਦੋਂ ਅਸੀਂ ਮੱਸੇ ਰੰਗੜ ਦੇ ਰਾਹ ਪਏ ਹਾਂ ਤੇ ਫਿਰ ਮੱਸੇ ਰੰਗੜ ਨੇ ਕੀ ਕੀਤਾ ਸੀ? ਸਾਰੀਆਂ ਮਰਿਆਦਾਵਾਂ ਟੱਪ ਕੇ ਕੀ ਨਚਾਈ ਸੀ? ਕੰਜਰੀ।
ਹੂੰ
ਪੰਜਾਬੀ ਦਾ ਅਸਲ ਵਰਡ ਜਿਹੜਾ ਅਕਸ਼ਰ ਸ਼ੁੱਧ ਸ਼ਬਦ ਆ ਉਹ ਕੰਜਰੀ ਹੈ।
ਅੱਛਾ।
ਜਿਹੜਾ ਡਾਂਸਰ ਸ਼ਬਦ ਹੈ ਇਹ ਅੰਗਰੇਜ਼ੀ ਤੋਂ ਹਾਇਰ ਕੀਤਾ ਹੋਇਆ, ਉਹ ਤੋਂ ਲਿਆ ਹੋਇਆ ਹੈ।
ਹੂੰ
ਕਈ ਵਾਰੀ ਅਸੀਂ ਲੋਕ ਗੀਤਾਂ ਦੇ ਵਿੱਚ ਵੀ ਕਹਿੰਦੇ ਆ ਵੀ ਮੈਂ ਤੇਰੇ ਕੋਠੇ ਦੀ ਕੰਜਰੀ ਹਾਂ।
ਹੂੰ
ਇਹ ਇੱਕ ਕੋਠਾ ਸੀ ਜਿਹੜਾ ਉਹ ਅਸੀਂ ਸਾਡੇ ਘਰ ਲੈ ਆਏ ਹਾਂ, ਤੇ ਜਦੋਂ ਅਸੀਂ ਘਰ ਲੈ ਆਏ ਹਾਂ, ਲੋਕ ਲੱਜ ਛੱਪ ਨੂੰ ਛੱਪ ਖਲੋਈ ਹੈ, ਤਾਂ ਫਿਰ ਇਹਦਾ ਮਤਲਬ ਇਹ ਹਾਲਾਤ ਆਉਣੇ ਹੈ, ਇਹ ਹਜੇ ਸ਼ੁਰੂਆਤ ਹੈ।
ਹੂੰ
ਉਹਨਾਂ 'ਚ ਵੀ ਖਜਾਹਟ ਹੈ। ਕੋਈ ਵੀ ਹੈ, ਕਿਸੇ ਦਾ ਵੀ ਮੈਡੀਕਲ ਕਰਕੇ ਦੇਖੋ, ਜੋ ਸਟੇਜ ਦੇ ਉੱਤੇ ਪਰਫਾਰਮੈਂਸ ਦਿੰਦੀਆਂ ਜਾਂ ਜਿਹੜੀ ਜਿਹੜੀਆਂ ਔਨ ਡਿਮਾਂਡਸ ਹੈ ਲੜਕੀਆਂ, ਉਹ ਅਲਕੋਹਲ ਦਾ ਯੂਜ਼ ਕਰਦੀਆਂ। ਜਿੱਥੋਂ ਤੱਕ ਮੈਨੂੰ ਉਮੀਦ ਹੈ ਕਿ ਉਸ ਨੂੰ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਇਸ ਗੱਲ ਤੋਂ ਸੰਕੇਤ ਦਿੰਦੀ ਹੈ ਵੀ ਇਹ ਜਿਹੜੀ ਵੀਡੀਓ ਵਾਇਰਲ ਹੈ ਪਲੈਨਡ ਹੈ ਤੇ ਉਹ ਲੜਕੀ ਤੋਂ ਉਕਸਾ ਕੇ ਅਖਵਾਇਆ ਗਿਆ।
ਉਕਸਾਇਆ ਕਿੰਨੇ?
ਬਿਲਕੁਲ, ਤੁਸੀਂ ਸਟੇਜ ਦੇ ਉੱਪਰ ਜਿਹੜਾ ਐਂਕਰਿੰਗ ਕਰ ਰਿਹਾ, ਉਹ ਲੜਕੀ ਨੂੰ ਬਾਂਹ ਫੜ ਕੇ ਲੈ ਕੇ ਜਾ ਰਿਹਾ ਪਾਸੇ ਤੇ।
ਜਿਹੜੇ ਉਹ ਤਾਂ ਜਦੋਂ ਵਿਵਾਦ ਚੱਲੂਗਾ ਉਹਨਾਂ ਨੇ ਤਾਂ ਸੁਲਝਾਉਣਾ ਹੀ, ਉਹਨਾਂ ਦਾ ਕੰਮ ਹੀ ਇਹ ਹੁੰਦਾ।
ਦੇਖੋ ਆਏ, ਦੇਖੋ ਮੇਰੀ ਗੱਲ ਸੁਣੋ, ਕਿਸ ਜਿਸ ਤਰੀਕੇ ਨਾਲ ਪਰਫਾਰਮੈਂਸ ਦੇ ਰਹੇ ਆ, ਉਹਨਾਂ ਦੇ ਜਿਹੜੇ ਮੂੰਹ ਆ ਜਾਂ ਉਹਨਾਂ ਦਾ ਸਿਸਟਮ ਆ, ਉਹ ਦੇਖੋ, ਉਹ ਪਲੈਨਡ ਹੈ ਸਾਰਾ ਕੁਝ।
ਕਿਹੜੀ ਗੱਲ ਤੋਂ ਪਲਾਨਡ ਕਹਿ ਰਹੇ ਹੋ? ਕਿ ਵੀਡੀਓ ਜਿਹੜੇ ਪੱਖ ਤੋਂ ਬਣ ਰਹੀ ਉਸ ਤੋਂ ਪਲਾਨਡ ਕਹਿ ਰਹੇ ਹੋ ਜਾਂ ਸਾਊਂਡ ਬੰਦ ਆ ਉਸ ਟਾਈਮ ਤਾਂ ਪਲਾਨਡ ਕਹਿ ਰਹੇ ਹੋ ਜਾਂ ਹੋਰ ਕਿਹੜੇ ਪੱਖ ਤੋਂ?
ਬਿਲਕੁਲ ਜੀ, ਜਿਹੜੀ ਗੱਲ ਦੇਖ ਜਿਹੜੀ ਬਿਲਕੁਲ ਸਾਊਂਡ ਬਿਲਕੁਲ ਸਾਊਂਡ ਬੰਦ ਸੀ, ਠੀਕ ਹੈ ਜੀ।
ਹੂੰ
ਜਦੋਂ ਲੜਕੀ ਬੋਲਣ ਲੱਗੀ, ਸਾਊਂਡ ਇੱਕ ਵੀ ਇੱਕ ਵੀ ਗਾਣਾ ਨਹੀਂ ਚੱਲ ਰਿਹਾ ਸੀ, ਸਾਊਂਡ ਪਿਨ ਡ੍ਰੌਪ ਸਾਇਲੈਂਟ ਸੀਗੀ ਸਟੇਜ ਦੇ ਉੱਤੇ। ਜਦੋਂ ਪਿਨ ਡ੍ਰੌਪ ਸਾਇਲੈਂਟ ਹੈ, it means it is planned. ਇਹ ਕਨਸਪੀਰੇਸੀ।
ਉਹ ਤਾਂ ਬੀਬੀ ਕਹਿ ਰਹੀ ਕਿ ਮੈਂ ਮਾਨਹਾਨੀ ਦਾ ਕੇਸ ਕਰੂੰਗੀ ਉਹਨਾਂ ਤੇ।
ਦੇਖੋ ਜੀ, ਕੁਝ ਨਹੀਂ ਹੁੰਦਾ, ਕਿਉਂਕਿ ਉਹਨੇ ਉਹ ਜਦੋਂ ਗਲਾਸ ਮਾਰਦਾ ਜਾਂ ਉਹ ਗੁੱਸਾ ਬੋਲ ਆਪਦੇ ਆਪੇ ਤੋਂ ਬਾਹਰ ਹੋਣ ਲੱਗਦਾ ਜਿਹੜਾ ਲੜਕਾ, ਉਸ ਤੋਂ ਪਹਿਲਾਂ ਲੜਕੀ ਨੇ ਐਡੀ ਬੇਹੂਦਗੀ ਨਾਲ ਗਾਲ ਕੱਢੀ ਜਿਹੜੀ ਸ਼ੋਭਾ ਹੀ ਨਹੀਂ ਦਿੰਦੀ, ਤੇ ਉੱਤੋਂ ਬੇਸ਼ਰਮ ਹੋ ਕੇ ਚੈਨਲਾਂ ਤੇ ਕਹਿ ਰਹੀ ਹੈ ਮੈਂ ਵੀ ਬੰਦਿਆਂ ਵਾਲੀਆਂ ਗਾਲਾਂ ਕੱਢ ਸਕਦੀ ਹਾਂ। ਫਿਰ ਇਹ ਮਤਲਬ ਕਿ ਪੋਜ਼ਿਟਿਵ ਕਹਿੰਦੀ ਜੀ ਇਹ ਪ੍ਰੋਸਟੀਟਿਊਸ਼ਨ ਦਾ ਮਸਲਾ ਨਹੀਂ ਆ,
ਹੂੰ
ਨਹੀਂ ਆ, ਇਹ ਐਸੀ ਕੋਈ ਗੱਲ ਥੋੜ੍ਹਾ ਹੈ ਜੀ। ਉਹ ਬਿਲਕੁਲ ਨਹੀਂ ਜੀ, ਉਹ ਕਿਸੇ ਰੰਜਿਸ਼ ਦਾ ਮਸਲਾ ਸੀਗਾ, ਇਹਨੂੰ ਹਾਇਰ ਕੀਤਾ ਸੀ ਗਿਆ ਸੀਗਾ।
ਹੋਰ ਕੀ ਸੀ ਫਿਰ ਉਹ?
ਉਹ ਠੀਕ ਹੈ ਕਿ ਉਹ ਜਿਹੜੇ
ਪਰ ਇਹ ਗੱਲ ਆਪਾਂ ਕਿਵੇਂ ਕਹਿ ਸਕਦੇ ਹਾਂ ਜਿੰਨਾ ਚਿਰ ਘਰ ਵਾਲਿਆਂ ਦਾ ਪੱਖ ਸਾਹਮਣੇ ਨਹੀਂ ਆਉਂਦਾ ਕਿ ਸਾਡੇ ਨਾਲ ਰੰਜਿਸ਼ ਕੱਢੀ ਗਈ ਹੈ ਜਾਂ ਜਿਹੜੇ ਨੇ ਵੀਡੀਓ ਬਣਾਈ ਉਹਨੇ ਹਾਇਰ ਕੀਤਾ ਗਿਆ ਜਾਂ ਕੁਝ ਕਰਕੇ ਬਣਾਈ ਹੈ।
ਜਦੋਂ ਇਹ ਜਾਊਗੀ ਨਾ, ਵਾਇਰਲ ਹੋਊਗਾ, ਆਪਣੀ ਗੱਲ ਵੀ ਵਾਇਰਲ ਹੋਊਗੀ, ਤਾਂ ਉਹ ਤੁਹਾਨੂੰ ਮੈਨੂੰ ਲੱਗਦਾ ਨੜਿਨਵੇਂ ਪਰਸੈਂਟ ਉਹ ਤੁਹਾਨੂੰ ਅਪਰੋਚ ਕਰਨਗੇ।
ਹੂੰ
ਜੋ ਤੁਹਾਨੂੰ ਅਪਰੋਚ ਕਰਨਗੇ, ਤੁਹਾਨੂੰ ਇਹ ਕਹਿਣਗੇ ਜੀ ਸਾਡਾ ਪੱਖ ਵੀ ਪੇਸ਼ ਕਰੋ।
ਹੂੰ
ਹੋ ਸਕਦਾ ਜੇ ਤੁਹਾਡੇ ਤੋਂ ਹੋ ਸਕਿਆ, ਜੇ ਉਹਨਾਂ ਨੇ ਤੁਹਾਡੇ ਨਾਲ ਅਪਰੋਚ ਕੀਤਾ, ਮੈਨੂੰ ਵੀ ਨਾਲ ਭਾਇਓ।
ਹੂੰ
ਐਸੀ ਗੱਲ ਨਹੀਂ ਗੀ ਮੇਰੇ ਵਾਸਤੇ ਉਹ ਵੀ
ਉਹ ਤਾਂ ਕਹਿੰਦੇ ਕਿ ਅਸੀਂ ਥਾਣੇ ਦਰਖਾਸਤ ਦਿੱਤੀ, ਛੇਤੀ ਪਰਚਾ ਕੱਟਿਆ ਜਾਣਾ ਉਹਨਾਂ ਤੇ। ਬਣਦਾ ਇਸ ਚੀਜ਼ਾਂ ਨੂੰ ਲੈ ਕੇ?
ਬਿਲਕੁਲ ਨਹੀਂ ਬਣਦਾ ਜੀ, ਕੁਛ ਨਹੀਂ ਹੈ। ਇਹ ਦੋ ਦਿਨ ਚੱਲਣਾ ਕੰਮ, ਜਦੋਂ ਉਹਨੂੰ ਉਹਦੀ ਅਕਲ ਟਿਕਾਣੇ ਆ ਜਾਣੀ ਹੈ। ਹੁਣ ਹਾਂ, ਇੱਕ ਗੱਲ ਹੋਰ ਹੈ ਕਿ ਉਹ ਜਿਹੜੀ ਸਮਰ ਹੈ ਨਾ, ਉਹਦਾ ਫਿਊਚਰ ਵੀ ਖਤਮ ਹੈ, ਸਟੇਜ ਤੋਂ ਵੀ ਬੰਦ ਆ ਉਹ।
ਪਰ ਉਹ ਤਾਂ ਕਹਿੰਦੇ ਅਸੀਂ ਰੋਜੀ ਰੋਟੀ ਲਈ ਇਹ ਕੰਮ ਕਰਦੇ ਆ, ਨਾ ਕਿ ਅਸੀਂ ਕਿਸੇ
ਬਿਲਕੁਲ ਨਹੀਂ ਜੀ, ਰੋਜੀ ਰੋ ਬੇਸ਼ੱਕ ਰੋਜੀ ਰੋਟੀ ਹੁੰਦੀ ਹੈ, ਸਟਾਰਟਿੰਗ 'ਚ ਮਾੜੀ ਮੋਟੀ ਰੋਜੀ ਰੋਟੀ ਹੁੰਦੀ ਹੈ, ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਇਹ ਇਹਨਾਂ ਦਾ ਕਿੱਤਾ ਜਾਂ ਪੇਸ਼ਾ ਬਣਾ ਲੈਂਦੇ ਆ, ਪਰਫਾਰਮੈਂਸ ਹੁੰਦੀ ਹੈ। ਸਭ ਤੋਂ ਪਹਿਲਾਂ ਮੋਸਟਲੀ ਜਿਹੜੀਆਂ ਲੜਕੀਆਂ ਉਹ ਦਾਰੂ ਪੀ ਕੇ ਸਟੇਜ ਤੇ ਚੜ੍ਹਦੀਆਂ। ਐਡੀ ਬੇਸ਼ਰਮੀ ਤੇ ਬੇਹਾਦਗੀ ਤਾਂ ਹੁੰਦੀ ਨਹੀਂ।
ਹੂੰ
ਕਿਹੜੀ ਧੀ ਹੈ, ਕਿਹੜੀ ਭੈਣ ਹੈ, ਜਦੋਂ ਉਹ ਆਪਦੀ ਬੈਕ ਸਾਈਡ ਕਰਕੇ ਆਏ ਬਬਲਿੰਗ ਕਰਦੇ, ਡਬਲਿੰਗ ਕਰਦੇ, ਜਿਵੇਂ ਉਹ ਹਰਿਆਣੇ ਵਾਲੀ ਉਹ ਕਰਦੀ ਹੁੰਦੀ ਹੈ ਕਿਹੜੀ।
ਫਿਰ ਕਸੂਰ ਤਾਂ ਲੋਕਾਂ ਦਾ ਮੰਨਾਂਗੇ ਨਾ ਜਿਹੜੇ ਇਹਨਾਂ ਨੂੰ ਹਾਇਰ ਕਰਕੇ ਲੈ ਕੇ ਆਉਂਦੇ ਨੇ, ਆਪਣੀਆਂ ਧੀਆਂ ਭੈਣਾਂ ਨੂੰ ਸਾਹਮਣੇ ਬਿਠਾ ਕੇ ਕੁਝ ਕਰ ਰਹੇ ਹੁੰਦੇ ਆ।
ਦੇਖੋ ਦੇਖੋ ਇਹ ਫਿਰ ਅੱਜ ਭੁਗਤਣਾ ਭੁਗਤ ਰਹੇ ਆ ਨਾ।
ਹੂੰ
ਇਹ ਤਾਂ ਹੁਣ ਉਹਨਾਂ ਨੇ ਇਸ ਚੀਜ਼ ਦੀ ਨਾ ਸਮਝੀ ਜਾਂ ਬੇਸ਼ਰਮੀ ਜਿਹੜੀ ਲਿਆ ਕੇ ਕੀਤੀ ਵੀ ਹੈ ਨਾ, ਉਹ ਇਹ ਇਹ ਚੀਜ਼ ਬੰਦ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹ ਚੀਜ਼ ਜਦੋਂ ਮੇਰੀ ਗੱਲ ਸੁਣੋ, ਇਹਨਾਂ ਨੂੰ ਚੱਲਣ ਚਾਹੀਦਾ ਰਸ ਭਿੰਨਾ, ਮਤਲਬ ਕਿ ਸਟੇਜ ਲਾਇਆ ਹੋਵੇ, ਵਧੀਆ ਮਿਊਜ਼ਿਕ ਲਾਇਆ ਹੋਵੇ ਸਟੇਜ ਦੇ ਉੱਪਰ, ਆਪਦੇ ਆਪਦੇ ਘਰ ਦੇ ਆਪਦੇ ਪਰਫਾਰਮ ਕਰਨ। ਹੇਠਾਂ ਜਿਹੜਾ ਗਰਾਊਂਡ ਬਣਾਉਂਦੇ ਆ ਨਾ ਜੀ ਡੀਜੇ ਵਾਲੇ, ਉਹ ਲੱਗ ਕੇ ਆਪਦਾ ਪਰਫਾਰਮੈਂਸ ਕਰਨ, ਚੰਗੇ ਸੱਭਿਅਕ ਗਾਣੇ ਲਾਏ ਹੋਣ।
ਹੂੰ ਹੂੰ
ਆ ਹੁਣ ਇਹਦਾ ਨਤੀਜਾ ਤੁਸੀਂ ਦੇਖਿਓ ਚਮਕੀਲਾ ਆਊਗਾ।
ਤੇ ਉਹ ਚੱਡਾ ਜਿਹੜਾ ਆਪਦੇ ਆਪ ਨੂੰ ਸੰਵਿਧਾਨ ਦੀ ਸਹੁੰ ਖਾਧੀ ਹੈ, ਉਹਦੀ ਵਾਈਫ ਤੇ ਬੜੇ ਤਰੀਕੇ ਨਾਲ ਕਹਿ ਰਹੀ ਹੈ, ਜੇ ਉਹ ਇਸ ਫਿਲਮ 'ਚ ਇੰਨੀ ਜਾਨ ਸੀ ਤੇ ਇਹਨੂੰ ਸਿਨੇਮੇ 'ਚ ਕਿਉਂ ਨਹੀਂ ਜਾਰੀ ਕੀਤਾ ਬਈ? ਨੈਟਫਲਿਕਸ ਤੇ ਤਾਂ ਕੀਤਾ ਵੀ ਬੱਚਾ ਬੱਚਾ ਵੇਖੇ ਇਹਨੂੰ ਤੇ ਪਰਫਾਰਮੈਂਸ ਦੇਖੇ। ਜਿਹੜਾ ਸਿੱਖੀਜ਼ਮ ਨੂੰ ਬਦਨਾਮ ਕਰਨਾ, ਪੰਜਾਬੀਅਤ ਨੂੰ ਬਦਨਾਮ ਕਰਨਾ, ਉਹ ਬਾਰ-ਬਾਰ ਕਹਿੰਦੇ ਆ, ਬਾਰ-ਬਾਰ ਕਹਿੰਦੀ ਹੈ, ਕਹਿੰਦੇ ਉਹਨੂੰ ਬੇਸ਼ਰਮੀ ਨਾਲ ਕਹਿੰਦੇ ਆ, ਕਹਿੰਦੇ ਪਲੀਜ਼, ਕਹਿੰਦੇ ਗਾਣਾ ਗਾਓ ਖੰਡ ਵਾਲਾ, ਤੇ ਉਹ ਕਹਿੰਦੀ ਹੈ ਮਿੱਤਰਾ ਮੈਂ ਖੰਡ ਬਣ ਗਈ, ਚੱਟ ਲੈ ਚੱਟ ਲੈ ਚੱਟ ਲੈ। ਤੇ ਉਹ ਇਹਦੇ ਨਾਲ ਆਪਣੇ ਨਾਲ ਦਲਜੀਤ ਨਾਲ ਕਿਸ ਤਰ੍ਹਾਂ ਦੇ ਲੱਕ ਮਾਰ ਰਹੀ ਹੈ ਤੇ ਕਿੱਥੇ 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 ਲੱਕ ਮਾਰ ਰਹੀ।
ਨਹੀਂ, ਉਹ ਤਾਂ ਚਲੋ ਫਿਲਮਾਂ ਦੇ ਵਿੱਚ ਇਹ ਬਹੁਤ ਕੁਝ ਹੁੰਦਾ, ਤੁਸੀਂ ਇਸ ਚੀਜ਼ ਨੂੰ ਨੋਟ ਕੀਤਾ ਨਾ, ਸਾਰੀਆਂ ਫਿਲਮਾਂ 'ਚ ਹੀ ਇਦਾਂ ਹੁੰਦਾ।
ਦੇਖੋ ਜੀ, ਉਹ ਆਫ ਸਕਰੀਨ ਆ, ਉਹ ਜਿਹੜੀ ਚੀਜ਼ ਆਫ ਸਕਰੀਨ ਹੈ ਨਾ, ਉਹ ਉਹ ਸਟੇਜ ਸੀਗਾ, ਸਟੇਜ ਦੇ ਉੱਤੇ ਉਹਨਾਂ ਨੇ ਗਾਣਾ ਪਰਫਾਰਮ ਕਰਨਾ ਸੀ ਤੇ ਉਹ ਕਹਿ ਰਹੀ ਹੈ ਮੇਰਾ ਅੱਜ ਲਾਸਟ ਦਿਨ ਹੈ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਇਹਨੂੰ ਥੋੜਾ ਜਿਹਾ ਤੜਕਾ ਲਾ ਦਿਓ। ਤੇ ਫਿਰ ਉਹਦੇ ਨਾਲ ਉਹ ਮਤਲਬ ਕਿ ਇਹ ਬੇਹਜਾਈ ਦੇ ਸਾਰੀਆਂ ਹੱਦਾਂ ਟੱਪਦੇ ਆ। ਤੁਹਾਡਾ ਕਲਚਰ ਪੰਜਾਬੀਓ ਸਿੱਖੋ ਤੁਹਾਨੂੰ ਖਰਾਬ ਕਰ ਰਹੇ ਆ। ਬਾਬੇ ਨਾਨਕ ਦਾ ਜਿਹੜਾ ਫਿਲਾਸਫਾ ਹੈ।
ਮੈਂ ਤਾਂ ਆਖਿਆ ਤੁਸੀਂ ਵੀ ਉਦਾਂ ਦਾ ਕੁੜਤਾ ਪਜਾਮਾ ਪਾਇਆ ਹੋਇਆ, ਸ਼ਾਇਦ ਉਹਨਾਂ ਦੇ ਚਮਕੀਲੇ ਦੇ ਫੈਨ ਲੱਗਦੇ ਹੋ, ਤੁਸੀਂ ਤਾਂ ਉਹਨਾਂ ਦੇ ਖਿਲਾਫ ਚੱਲ ਰਹੇ ਹੋ।
ਬਿਲਕੁਲ ਨਹੀਂ ਜੀ। ਦੇਖੋ ਜੀ, ਇਹ ਜਿਹੜਾ ਜਿਹੜਾ ਕੁੜਤਾ ਹੈ, ਇਹ ਇੱਕ ਕੱਪੜਾ ਹੈ, ਵੈਲ ਡਰੈਸਡ ਕੱਪੜਾ ਹੈ।
ਹੂੰ
ਚਮਕੀਲੇ ਦਾ ਕੱਪੜਾ ਜਾਂ ਕੋਈ ਗੱਲ ਹੈ, ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਹੈ ਉਹਨੂੰ ਤਾਂ ਨਹੀਂ ਅਸੀਂ ਦਰਪੇਸ਼ ਕਰ ਦਿਆਂਗੇ। ਇਹਦਾ ਮਤਲਬ ਚਮਕੀਲਾ ਖੋਸਾ ਪਾਉਂਦਾ ਸੀ ਤੇ ਹੁਣ ਅਸੀਂ ਸਾਰੇ ਖੋਸਾ ਪਾਉਣੋਂ ਬੰਦ ਕਰ ਦਈਏ। ਟੌਰੇ ਵਾਲੀ ਪੱਗ ਬੰਨ੍ਹਦਾ ਸੀ, ਅਸੀਂ ਪੱਗ ਬੰਨਣੋਂ ਹਟ ਜਾਈਏ। ਹੈਂ, ਉਸੇ ਰੂਬੀਆ ਦੀ ਉਹ ਪੱਗ ਬੰਨ੍ਹਦਾ ਸੀ, ਉਸੇ ਉਸੇ ਤਰ੍ਹਾਂ ਦਾ ਉਹਦੇ ਕੜਾ ਵੀ ਪਾਇਆ ਹੁੰਦਾ ਸੀਗਾ, ਉਹੀ ਮਾਈਕ ਵਰਤਦਾ ਸੀ, ਉਹੀ ਸਟੇਜ ਵਰਤਦਾ ਸੀ, ਉਹ ਸਾਰੀਆਂ ਚੀਜ਼ਾਂ ਬੰਦ ਕਰ ਦਈਏ? ਨਹੀਂ, ਜੇ ਉਹਨੇ ਲੁੱਚਪੁਣਾ ਤੇ ਕੁੱਤਪੁਣਾ ਕੀਤਾ, ਅਸੀਂ ਨਹੀਂ ਇਸ ਗੱਲ ਦੀ ਮਤਲਬ ਕਿ ਸਹਿਮਤੀ ਦਿੰਦੇ ਵੀ ਇਹ ਗੱਲ ਹੋਵੇ। ਹਾਂ, ਦਲਜੀਤ ਨੇ ਦਲਜੀਤ ਗੁਰਦਾਸ ਮਾਨ ਵਾਲੇ ਰਾਹ ਚੱਲ ਪਿਆ, ਬਸ ਇਸ ਗੱਲ ਦੀ ਪਰਫਾਰਮੈਂਸ।
ਨਹੀਂ, ਦਲਜੀਤ ਗੁਰਦਾਸ ਮਾਨ ਗੁਰਦਾਸ ਮਾਨ ਦਾ ਰਾਹ ਤਾਂ ਇੱਕ ਡੇਰੇ ਦੇ ਨਾਲ ਜੁੜ ਗਿਆ, ਇਹ ਤਾਂ ਇਦਾਂ ਦਾ ਕੁਝ ਨਹੀਂ ਕਰ ਰਿਹਾ।
ਜਦ ਨਹੀਂ ਜੀ, ਨਾ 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 ਨਾ, ਜਦੋਂ ਕੇ ਪੀ ਐਸ ਗਿੱਲ ਨੇ ਇਹਨਾਂ ਦੇ ਖਾੜਿਆਂ ਦੀ ਪਰਫਾਰਮੈਂਸ ਲਾਈ ਸੀ ਤੇ ਉਹਨੇ ਆਖਿਆ ਸੀ ਨਾ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਦੌਣ ਵਾਲਾ ਮੰਜਾ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ, ਉਵੇਂ ਇਹਨੂੰ ਸਾਰੇ ਲੋਕਾਂ ਦਾ ਗੁੱਭ ਗਲਾਟ ਕੱਢਣ ਲਈ ਇਹਨੂੰ ਅਡਾਨੀਆਂ ਅੰਬਾਨੀਆਂ ਦੇ ਨਚਾਤਾ। ਇਸ ਨੂੰ ਜਿਹੜਾ ਬੰਦਾ ਉੱਤੇ ਖੁਦ ਕਹਿ ਰਿਹਾ ਜੀ ਮੈਨੂੰ ਤਾਂ ਇਹ ਹੈ ਨਹੀਂ, ਤੇ ਗੁਜਰਾਤੀ ਕਿਉਂਕਿ ਉਹ ਉਹਨਾਂ ਨੇ ਆਪਦਾ ਮੋਟਿਵ ਹੱਲ ਕਰਨਾ, ਕਿਸਾਨ ਮੋਰਚਾ ਵੀ ਤੋੜਨਾ, ਮਤਲਬ ਕਿ ਪੰਜਾਬੀਅਤ ਨੂੰ ਵੀ ਨੀਵਾਂ ਕਰਨਾ, ਤੇ ਉਹਨਾਂ ਨੇ ਆ ਕੇ ਅਡਾਨੀ ਅਡਾਨੀ ਦੀ ਵਾਈਫ, ਅੰਬਾਨੀ ਦੀ ਵਾਈਫ ਆ ਕੇ ਇਹਦੇ ਕੋਲੇ ਕੀ ਆਂਦੀ ਹੈ, ਕਹਿੰਦੀ ਕੇਮ ਛੋ ਹੈ ਮਾਝਾ ਮੈਂ ਛੋ, ਤੇ ਉਸ ਤੋਂ ਬਾਅਦ ਉਹ ਕੀ ਆਂਦਾ, ਮੈਨੂੰ ਇਦੋਂ ਗਾਂਹ ਨਹੀਂ ਆਉਂਦੀ। ਠੀਕ ਹੈ ਨਾ ਜੀ, ਇਹ ਇਹ ਇੱਕ ਤੜਕਾ ਹੈ।
ਹੂੰ
ਉਸ ਤੋਂ ਬਾਅਦ ਫਿਰ ਉਹਦਾ ਉਹ ਵਿਆਹ ਵਾਲਾ ਮੁੰਡਾ ਕੀ ਆਂਦਾ, ਕਹਿੰਦਾ ਦਲਜੀਤ ਜੀ ਦਸ ਮਿੰਟ, ਕਹਿੰਦਾ ਕੋਈ ਨਹੀਂ ਅੱਧਾ ਘੰਟਾ।
ਹੂੰ
ਲੋਕਾਂ ਨੇ ਉੱਥੇ ਫਲੋ ਪਾਉਣੇ ਸ਼ੁਰੂ ਕਰਤੇ। ਫਿਰ ਕੀ ਹੋ ਗਿਆ, ਪੈਸੇ ਲੈਂਦਾ ਜੇ ਇਹ ਨਾ ਲੈਂਦਾ ਕੋਈ ਹੋਰ ਲੈਂਦਾ। ਇੱਕ ਸਟ੍ਰੈਟਜੀ ਹੈ ਸਰਕਾਰ ਦੀ ਵੀ ਕਿਹਨੂੰ ਕਿਵੇਂ ਭਲਮਾ ਕੇ ਰੱਖਣਾ ਤੇ ਕਿਹੜੇ ਭੰਬਲ ਭੂਸੇ ਪਾਉਣਾ।
ਇਸ ਕਰਕੇ ਜਿਹੜੇ ਤੁਹਾਡੇ ਮੇਨ ਮੁੱਦੇ ਆ ਬੰਦੀ ਸਿੰਘਾਂ ਦੇ, ਐਨ ਐਸ ਏ।
ਪਰ ਮੈਨੂੰ ਇਹ ਲੱਗਦਾ ਦਲਜੀਤ ਕਦੇ ਸਿੱਖੀ ਦੇ ਖਿਲਾਫ ਤਾਂ ਨਹੀਂ ਜਾ ਸਕਦਾ।
ਨਹੀਂ ਨਹੀਂ ਨਹੀਂ, ਉਹਦਾ ਦੇਖੋ ਕਈ ਵਾਰੀ ਜਿਵੇਂ ਹੁਣ ਬਿੱਟੂ ਜਾਂ ਰਿੰਕੂ ਦੀ ਕੋਈ ਮਜਬੂਰੀ ਹੈ ਜਾਂ ਪ੍ਰਨੀਤ ਕੌਰ ਦੀ ਕੋਈ ਮਜਬੂਰੀ ਹੈ, ਤੇ ਦਲਜੀਤ ਦੀ ਮਜਬੂਰੀ ਨਹੀਂ ਹੋ ਸਕਦੀ। ਉਹਨੂੰ ਕਹਤਾ ਹੋਊਗਾ ਐਨ ਆਈ ਲਾ ਦਿਆਂਗੇ, ਈਡੀ ਭਜਾ ਦਿਆਂਗੇ, ਫੇਰ
ਹੂੰ
ਇਹ ਵੀ ਤਾਂ ਹੈ ਨਾ, ਤੇਰੇ ਤੇ ਐਨ ਆਈ ਲੱਗ ਜੂਗੀ, ਈਡੀ ਲੱਗ ਜੂਗੀ ਜਾਂ ਉਹ ਭਰਵਾ ਦਿਆਂਗੇ। ਉਹਦੇ ਨਾਲ ਕਿੰਨੇ ਦਮਾਲਿਆਂ ਵਾਲੇ ਤੇ ਕਿੱਡੇ ਦਾੜੇ ਸੋਹਣੇ ਪ੍ਰਕਾਸ਼ ਵਾਲੇ ਮੁੰਡੇ, ਕਿੱਡੇ ਸੋਹਣੇ ਗੱਭਰੂ ਨਾਲ ਲੈ ਕੇ ਤੁਰਦਾ ਉਹ,
ਹੂੰ
ਜਿਨ੍ਹਾਂ ਦੇ ਹੌਸਲੇ ਤੇ ਉੱਠਦਾ ਉਹ, ਪ੍ਰਾਊਡ ਫੀਲ ਹੁੰਦਾ ਜਦੋਂ ਉਹ ਤੁਰਦਾ। ਇਹ ਇਹ ਸਾਰੀਆਂ ਚੀਜ਼ਾਂ ਸਮਝੋ, ਕਿਉਂਕਿ ਰਾਜ ਬਿਨਾਂ ਨਾ ਧਰਮ ਚੱਲਿਆ, ਧਰਮ ਬਿਨਾਂ ਸਭ ਦਲੇ ਮਲੇ ਹੈ।
ਹੂੰ
ਇਸ ਗੱਲ ਦੀ ਮੈਂ ਇਹ ਨਹੀਂ ਆਂਦਾ ਵੀ ਕੋਈ ਤੁਸੀਂ ਚਮਕੀਲੇ ਦੀ ਮੂਵੀਜ਼ ਨਾ ਦੇਖੋ ਜਾਂ ਹਾਂ, ਆਪਦੀ ਹਿੱਕ ਤੇ ਅਣਖ ਨਾਲ ਹੱਥ ਰੱਖ ਕੇ ਮਹਾਰਾਜ ਦੀ ਹਜ਼ੂਰੀ ਮੂਹਰੇ ਖੜ ਕੇ ਉਸ ਤੋਂ ਬਾਅਦ ਇਹ ਗੱਲ ਸੋਚਿਓ ਵੀ ਕੀ ਜਿਹੜੇ ਚਮਕੀਲੇ ਨੇ ਗਾਣੇ ਗਾਏ ਸੀ ਉਹ ਅਸੀਂ ਘਰੇ ਆਪਦੀ ਧੀ ਦੇ ਨਾਲ ਬਹਿ ਕੇ ਪਰਫਾਰਮ ਕਰ ਸਕਦੇ ਹਾਂ, ਮਾਂ ਨਾਲ ਬਹਿ ਕੇ ਪਰਫਾਰਮ ਕਰ ਸਕਦੇ ਹਾਂ, ਭੈਣ ਨਾਲ ਬਹਿ ਕੇ ਪਰਫਾਰਮ ਕਰ ਸਕਦੇ ਹਾਂ, ਦੋਸਤ।
ਨਹੀਂ, ਪਰ ਤੁਸੀਂ ਇਹ ਗੱਲ ਕਹਿ ਰਹੇ ਹੋ, ਇੱਕ ਬਾਣੇ ਦੇ ਵਿੱਚ ਨਿਹੰਗ ਸਿੰਘ ਦੀ ਇੰਟਰਵਿਊ ਸੁਣਦਾ ਪਿਛਲੇ ਦਿਨ ਹੀ ਆਉਂਦੀ ਆਉਂਦੀ ਉੱਥੇ ਜਾਂਦਾ, ਉਹ ਕਹਿੰਦਾ ਕਿ ਮੈਨੂੰ ਰੋਟੀ ਨਹੀਂ ਚੰਗੀ ਲੱਗਦੀ ਸੀ, ਮੈਂ ਇਹਦੇ ਗੀਤ ਸੁਣਦਾ ਹੁੰਦਾ ਸੀਗਾ। ਤੁਸੀਂ ਫਿਰ ਉਹਨਾਂ ਨੂੰ ਖੜਾ ਕਿੱਥੇ ਦੇਖੋਗੇ? ਇੱਕ ਪਾਸੇ ਨਿਹੰਗ ਸਿੰਘ ਬਾਣੇ ਦੇ ਵਿੱਚ।
ਦੇਖੋ ਜੀ, ਜਿਹੜਾ ਭੇਖੀ ਪੁਣਾ ਹੈ ਨਾ ਜੀ, ਜਿਹੜਾ ਭੇਖ ਹੈ, ਟਾਂਕਾ ਜਿਹੜਾ ਉਹ ਤਾਂਬੇ ਨੂੰ ਨਹੀਂ ਲੱਗਦਾ, ਟਾਂਕਾ ਚਾਂਦੀ ਦਾ, ਚਾਂਦੀ ਨੂੰ ਚਾਂਦੀ ਦਾ ਲੱਗਦਾ, ਲੋਹੇ ਨੂੰ ਲੋਹੇ ਦਾ ਲੱਗਦਾ।
ਹਾਂ ਹੂੰ
ਸਿਰਫ ਸੋਨਾ ਹੀ ਹੈ ਜਿਹਨੂੰ ਕਿਤੇ ਚਾਂਦੀ ਦਾ ਟਾਂਕਾ ਲੱਗਦਾ, ਕਦੇ ਰੋਲਡ ਗੋਲਡ ਦਾ ਲੱਗਦਾ, ਤੇ ਮਿਲਾਵਟ ਵੀ ਤਾਂਬੇ ਦੀ ਜਾਂ ਕਿਸੇ ਚੀਜ਼ ਦੀ ਹੈ ਉਹਦੇ ਵਿੱਚ ਆਉਂਦਾ। ਕਦੇ ਚਾਂਦੀ ਦੇ ਨਕਲੀ ਗਹਿਣੇ ਦੇਖੇ, ਤਾਂਬੇ ਦੇ ਨਕਲੀ ਗਹਿਣੇ ਦੇਖੇ, ਪਿੱਤਲ ਦੇ ਨਕਲੀ ਗਹਿਣੇ ਦੇਖੇ? ਜਮਾ ਨਹੀਂ ਨਾ, ਸੋਨੇ ਦੇ ਨਕਲੀ ਗਹਿਣੇ ਦੇਖੇ। ਇਸ ਕਰਕੇ ਉਹਦੇ ਵਿੱਚ ਇਹਨਾਂ ਬੰਦਿਆਂ ਨੂੰ ਹਾਇਰ ਕੀਤਾ ਜਾਂਦਾ। ਇਹਨਾਂ ਆ ਜਿਹੜੇ ਤਥਾਕਥਿਤ ਮਤਲਬ ਕਿ ਆਪਦੇ ਆਪ ਨੂੰ ਨਿਹੰਗ ਸਿੰਘ ਅਖਵਾਉਂਦੇ ਆ, ਕਥਾ ਵੀ ਹੋ ਗਈ ਹੈ, ਉਹ ਵਾਇਰਲ ਵੀ ਹੋ ਗਈ ਹੈ। ਨਿਹੰਗ ਸਿੰਘ ਨੇ ਕਹਿ ਵੀ ਦਿੱਤਾ ਵੀ ਜਿਹੜਾ ਬੰਦਾ ਇੱਥੇ ਆਇਆ ਉਹ ਰਾਮ ਮੰਦਰ ਵਾਲਾ ਲੰਗਰ ਲਾਉਂਦਾ ਸੀਗਾ, ਠੀਕ ਹੈ, ਬੀਜੇਪੀ ਵਾਲੀ ਉਹ ਨੇਤਰੀ ਨਾਲ ਤੁਰਿਆ ਫਿਰਦਾ ਸੀ ਜਿਹੜਾ, ਠੀਕ ਹੈ ਨਾ, ਉਹ ਰਾਮ ਨੂੰ ਭੋਗ ਲਾਉਣ ਗਿਆ ਸੀ ਤੇ ਉਸ ਨੂੰ ਆਖਿਆ ਵੀ ਵੀ ਨਾ ਅਸੀਂ ਇਹਨੂੰ ਸਤਿਕਾਰ ਦਈਏ ਨਾ ਸਰੋਪਾ ਦਈਏ, ਕਿਉਂਕਿ ਇਹਨੇ ਅਸੀਂ ਤਾਂ ਕਹਿੰਦੇ ਸਾਡੀ ਲਾਡਲੀ ਫੌਜ ਨੇ ਤਾਂ ਗੁਰੂ ਸਾਹਿਬ ਨੂੰ ਪੁੱਛ ਲਿਆ ਸੀ ਵੀ ਉਸ ਕਬਰ ਨੂੰ ਤੀਰ ਕਿਉਂ ਲਾਇਆ।
ਹੂੰ
ਉਹਦਾ ਸਪਸ਼ਟੀਕਰਨ ਆ ਗਿਆ ਨਾ, ਤੇ ਉਹ ਬੈਠੇ ਨੂੰ ਕੋਈ ਬੰਦ ਹੀ ਨਹੀਂ ਸੀ। ਜੇ ਉਹ ਐਡੇ ਵੱਡੀ ਮਤਲਬ ਕਿ ਪਹੁੰਚ ਵਾਲਾ ਬੰਦਾ ਆਪਦੇ ਪੈਰਾਂ ਤੋਂ ਥਿਰਕ ਸਕਦਾ ਤੇ ਤੈਂ ਮੈਂ ਦੀ ਤਾਂ ਔਕਾਤ ਕੀ ਹੈ ਤੇ ਉਹ ਨਿਹੰਗ ਸਿੰਘ ਕੀ ਹੈ? ਜਾਂ ਫਿਰ ਉਹਨੂੰ ਐਜੂਕੇਸ਼ਨ ਨਹੀਂ, ਉਹ ਸਿਰਫ ਆਪਦਾ ਲਾਇਸੈਂਸ ਬਣਾ ਕੇ ਪੂਰੇ ਆਲ ਓਵਰ ਇੰਡੀਆ ਦਾ ਭਰਮਣ ਕਰਨ ਲਈ ਤੇ ਰੋਡਵੇਜ਼ ਦੀਆਂ ਬੱਸਾਂ 'ਚ ਫ੍ਰੀ ਚੜ੍ਹਨ ਲਈ, ਰੇਲਵੇ ਦੇ ਉੱਤੇ ਜਿੱਥੇ ਮਰਜ਼ੀ ਆਓ ਜਾਓ ਵਾਲਾ ਕੰਮ ਕਰਨ ਲਈ ਹੈ, ਤੇ ਆਪਦਾ ਹਥਿਆਰ ਮੋਢੇ ਤੇ ਰੱਖਣ ਵਾਸਤੇ ਆਇਡੈਂਟੀਟੀ ਬਣਾਉਣ ਲਈ ਕੰਮ ਕਰ ਰਿਹਾ।
ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਕੁਲਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।